ਲੈ, ਦੇ ਦੇ ਇਹਨੂੰ ਪਾਥੀਆਂ। ਪਾਥੀਆਂ ਪੱਥਣੀਆਂ ਸੌਖੀਆਂ ਪਈਆਂ ਕਿਤੇ? ਉਹ ਮਾਘ ਦੇ ਮਹੀਨੇ 'ਚ ਹੱਥ ਸੁੰਨ ਹੋ ਜਾਂਦੇ ਆ, 2 ਰੁਪਏ ਲੈ ਲਈਏ ਕਿ ਆਈਂ ਪਾਥੀਆਂ ਮਿਲ ਜਾਂਦੀਆਂ ਹੁੰਦੀਆਂ।
ਹਾਏ ਹਾਏ, ਆਹ ਤਾਂ ਰੱਬ ਨੇ ਨਾ ਮਸਾਂ ਧੁੱਪ ਕੱਢੀ ਆ, ਮੈਂ ਕੱਪੜੇ ਲੀੜੇ ਸੁੱਕ ਜਾਣਗੇ।
ਆ ਬੈਠੀ ਜਸਵਿੰਦਰ ਤਾਂ।
ਹੋਰ ਹੋਰ ਕਿਵੇਂ ਆ ਭੈਣੇ?
ਠੀਕ ਆ, ਵਧੀਆ, ਤੁਸੀਂ ਠੀਕ ਹੋ?
ਹਾਂ ਹਾਂ, ਠੀਕ ਆ, ਤੂੰ ਸੁਣਾ?
ਵਧੀਆ ਹੈਗਾ।
ਅੱਜ ਕਿਵੇਂ ਗੇੜਾ ਮਾਰਨਾ ਹੋਇਆ?
ਜਸਵਿੰਦਰ ਭੈਣ, ਮੈਂ ਤਾਂ ਉਹੀ ਆ ਗਈ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ ਭੈਣ ਨੂੰ, ਕਿੰਨੇ ਦਿਨ ਹੋ ਗਏ ਟੱਕਰੀ ਨਹੀਂ ਹੈਗੀ।
ਟਾਈਮ ਹੀ ਨਹੀਂ ਲੱਗਦਾ ਬਾਹਰ ਨਿਕਲਣ ਦਾ, ਕਿੱਥੇ ਟਾਈਮ ਆ, ਕੰਮ ਧੰਦੇ ਨਿਬੜਦੇ ਨੇਗੇ। ਪਹਿਲਾਂ 12 ਵਜੇ ਤਾਂ ਬਿਸਤਰੀਆਂ ਚ ਉੱਠਦੇ ਆਂਗੇ, ਉਹੀ ਆ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ।
ਤੇ ਹੋਰ ਤੇਰੀ ਨੂੰਹ ਵਧੀਆ ਰਹਿੰਦੀ ਆ?
ਹਾਂ ਹਾਂ, ਵਧੀਆ ਹੈਗਾ, ਨੂੰਹ ਤਾਂ ਮੇਰੀ ਬਥੇਰੀ ਸਿਆਣੀ ਹੈਗੀ।
ਅੱਛਾ, ਫਿਰ ਤੇਰਾ ਕੰਮ ਧੰਦਾ ਤਾਂ ਤੈਨੂੰ ਹੀ ਕਰ ਲੈਂਦੀ ਹੂੰ ਸਾਰਾ?
ਤੇ ਤੂੰ ਤੂੰ ਦੇ। ਉਹ ਕੰਮ ਤਾਂ ਕਰ ਲੈਂਦੀ ਆ, ਫੇਰ ਵੀ ਆਏ ਆ ਜੇ ਮਾੜਾ ਮੋਟਾ ਕੰਮ ਧੰਦਾ ਕਰਾਂਗੇ ਹੱਡ ਗੋਡਾ ਤੁਰਦਾ ਰਹੂਗਾ।
ਹਾਂ, ਇਹ ਤਾਂ ਤੇਰੀ ਗੱਲ ਮੰਨੀ।
ਹਨਾ?
ਹਾਂ।
ਤੇ ਤੂੰ ਦੇ ਆਪਦੀ ਗੱਲ, ਕਿਵੇਂ ਆਪਣੇ ਵਾਲੀ?
ਨੀ ਭੈਣੇ, ਸਾਡੀ ਤਾਂ ਪਤਾ ਨੀ ਕਿਉਂ ਖਿਜੀ ਖਿਜੀ ਜਿਹੀ ਰਹਿੰਦੀ ਹੈਗੀ, ਬਸ ਕਲੇਸ਼ ਜਿਹੀ ਵਾਹਲਾ ਰੱਖਦੀ ਹੈਗੀ।
ਭੈਣੇ, ਕੋਈ ਆਪਦੇ ਚ ਘਾਟ ਨਾ ਹੋਵੇ, ਸਾਡੀ ਨੂੰ ਤਾਂ ਬੋਲ ਮਾਰੋ ਤੇ ਪਹਿਲੇ ਬੋਲ ਮੰਮੀ ਜੀ ਮੰਮੀ ਜੀ ਕਹਿੰਦੀ ਤਾਂ ਮੂੰਹ ਸੁੱਕਦਾ ਗਾ ਉਹਦਾ ਤਾਂ।
ਨੀ ਪੁੱਤ, ਮੇਰੀ ਨੂੰਹ ਤਾਂ ਨਾ ਜੇ ਮੈਂ ਬੋਲ ਮਾਰੂੰ ਹਰਖ ਕੇ ਬੋਲਦੀ ਐ, ਅਸਲ ਤਾਂ ਬੋਲਦੀ ਕੋਈ ਨੀ, ਤੇ ਰਜਾਈ ਲੈ ਕੇ ਪਈ ਰਹਿੰਦੀ ਐ ਸਾਰਾ ਦਿਨ, ਸਾਰਾ ਧੰਦਾ ਮੈਂ ਕਰਦੀ ਐ।
ਵੀ ਇਹ ਤਾਂ ਮਾੜੀ ਗੱਲ ਆ ਗਈ ਹਨਾ।
ਮੰਮੀ ਕੋਲੇ ਬਾਹਰ ਕੌਣ ਬੋਲੀ ਜਾਂਦਾ? ਦੇਖ ਕੇ ਆਉਣੀ ਐ, ਨਾਲੇ ਮੰਮੀ ਨੂੰ ਰੋਟੀ ਦਾ ਪੁੱਛ ਆਉਂਗੀ।
ਭੈਣੇ, ਇਹ ਤਾਂ ਉਹਦੀ ਮਾੜੀ ਗੱਲ ਆ ਗਈ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੱਗੇ?
ਹਾਂਜੀ ਤਾਈ ਜੀ।
ਚੰਗਾ ਪੁੱਤ, ਜਿਉਂਦੀ ਰਹਿ।
ਮੰਮੀ ਜੀ, ਮੈਂ ਰੋਟੀ ਬਣਾ ਲਾਂ?
ਨੀ ਧੀਏ, ਰੋਟੀ ਦੀ ਭੁੱਖ ਤਾਂ ਹੈ ਨਹੀਂ, ਜਦੋਂ ਭੁੱਖ ਲੱਗੀ ਆਪਾਂ ਉਦੋਂ ਬਣਾ ਕੇ ਖਾ ਲਾਂਗੇ। ਤੂੰ ਐਂ ਕਰ, ਤੇਰੀ ਤਾਈ ਆਈ ਆ, ਚਾਹ ਦੀ ਘੁੱਟ ਕਰ ਲਾ।
ਠੀਕ ਹੈ ਮੰਮੀ ਜੀ, ਮੈਂ ਚਾਹ ਬਣਾ ਲੈਣੀ ਹੈ ਪਹਿਲਾਂ, ਫਿਰ ਜਦੋਂ ਤੁਹਾਨੂੰ ਭੁੱਖ ਲੱਗੀ ਮੈਨੂੰ ਦੱਸ ਦਿਓ, ਫਿਰ ਮੈਂ ਰੋਟੀ ਬਣਾ ਦੂੰਗੀ।
ਚੰਗਾ ਪੁੱਤ, ਉਦੋਂ ਬਣਾ ਲਈ।
ਨੀ ਭੈਣੇ, ਚਾਹ ਤਾਂ ਮੈਂ ਹੁਣੀ ਪੀ ਕੇ ਆਈ ਐ, ਬਹੂ ਨੂੰ ਕਹਿ ਦੇ ਨਾ ਬਣਾਊਗੀ।
ਕੋਈ ਨਾ, ਘੁੱਟ ਪੀ ਲਈ।
ਨਹੀਂ ਕੋਈ ਨੀ ਭੈਣੇ, ਚਾਹ ਤਾਂ ਮੈਂ ਪੀਤੀ ਹੋਈ ਆ। ਲੈ ਤੇਰੀ ਨੂੰਹ ਤਾਂ ਇੰਨੀ ਚੰਗੀ ਐ, ਤੈਨੂੰ ਆ ਕੇ ਰੋਟੀ ਪੁੱਛਦੀ ਐ।
ਮੇਰੀ ਗੱਲ ਤਾਂ ਸੁਣ, ਨੂੰਹਾਂ ਨੂੰ ਵੀ ਨਾ ਫੁੱਲਾਂ ਵਾਂਗੂ ਰੱਖਣਾ ਪੈਂਦਾ ਗਾ। ਤੈਨੂੰ ਪਤਾ ਅੱਜ ਕੱਲ ਦਾ ਜ਼ਮਾਨਾ ਕਿਹੋ ਜਿਹਾ ਗਾ। ਅਸੀਂ ਤਾਂ ਜੇ ਇੱਕ ਚੀਜ਼ ਮੰਗਦੀ ਆ ਨਾ, ਦੋ ਲਿਆ ਕੇ ਦਿੰਨੇ ਆਗੇ।
ਲੈ ਨੀ ਭੈਣੇ, ਅਸੀਂ ਵੀ ਐਂ ਲਿਆ ਕੇ ਦਿੰਨੇ ਆ ਚੀਜ਼ ਤਾਂ, ਉਹੀ ਪਤਾ ਨੀ ਕੋੜੀ ਵੀ ਤਾਂ ਸੁਭਾਅ ਹੀ ਕਹੇ ਜਾ ਉਹਦਾ।
ਗੱਲ ਤਾਂ ਹੈਗੀ ਆ, ਹੁਣ ਕੀ ਪਤਾ ਕੀ ਹੋ ਰਿਹਾ ਗਾ ਅੱਜ ਕੱਲ ਦੀ ਪਨੀਰੀ ਨੂੰ। ਉਹ ਗੱਲ ਆ, ਕਿਹੋ ਜਿਹਾ ਖਾਂਦੇ ਨੇਗੇ, ਓਨਾ ਹੀ ਮੰਦਾ ਬੋਲਦੇ ਨੇ।
ਨੀ ਭੈਣੇ, ਤੇਰੇ ਤਾਂ ਉਹੀ ਕਰਮ ਹੀ ਚੰਗੇ ਆ, ਤੇਰੇ ਤਾਂ ਪਹਿਲਾਂ ਸੱਸ ਵੀ ਚੰਗੀ ਸੀ ਤੇ ਤੇਰੇ ਘਰਾਂ ਵਾਲਾ ਵੀ ਚੰਗਾ ਸੀ, ਹੁਣ ਨੂੰਹ ਚੰਗੀ ਆ ਗਈ ਭੈਣੇ, ਤੇਰੇ ਤਾਂ ਉਹੀ ਕਰਮ ਚੰਗੇ ਆ।
ਪਰਮਾਤਮਾ ਨੇ ਚੱਲ ਵਧੀਆ ਹੀ ਰਹਿਣ ਹਨਾ। ਤੇ ਆਪਦੇ ਸਾਰੇ ਵੀ ਆ ਮੇਰੇ, ਮੈਂ ਤਾਂ ਨਾ ਭੱਜ ਭੱਜ ਮੂਹਰੇ ਤੁਰੀ ਫਿਰਦੀ ਆਂਗੀ। ਨੀ ਭੈਣੇ, ਤੂੰ ਮਾੜਾ ਮੋਟਾ ਸਮਝਾ ਦਿਆ ਕਰ ਵੀ ਸਮਝ ਕੇ ਰਿਹਾ ਕਰੇ।
ਨੀ ਭੈਣੇ, ਕਿੱਥੇ ਮੇਰੇ ਤਾਂ ਸੁਣਦੀ ਨੀ ਗੱਲ, ਤੂੰ ਹੀ ਕਦੇ ਮੱਤ ਦੇ ਦੇ।
ਚੱਲ ਕੋਈ ਗੱਲ ਨਹੀਂ, ਦੇਖੂੰਗੀ ਜੇ ਮੈਂ ਉਧਰ ਮੇਰਾ ਟਾਈਮ ਲੱਗਿਆ ਮੈਂ ਆ ਕੇ ਜਾਊਂਗੀ।
ਚੱਲ ਚੰਗਾ ਭੈਣੇ, ਮੈਂ ਤਾਂ ਜਾਨੀ ਆ ਫਿਰ ਹੁਣ, ਤੂੰ ਆਪਦੀ ਖਾ ਲੈ ਰੋਟੀ ਰੂਟੀ।
ਲੈ ਇਹਦੀ ਨੂੰਹ ਦੀ ਵੀ ਮਾੜੀ ਗੱਲ ਆ ਵੀ ਦੱਸ ਉਹ ਕੀ ਮੰਗਦੀ ਹੈਗੀ, ਦੋ ਰੋਟੀਆਂ ਨੇ, ਜੇ ਹੱਸ ਕੇ ਫੜਾ ਦੇ ਤਾਂ ਉਹਦੀ ਵੀ ਜਾਨ ਸੌਖੀ ਹੋ ਜੇ। ਐ ਵਿਚਾਰੀ ਬਿਰ-ਬਿਰ ਕਰਦੀ ਫਿਰਦੀ ਹੈਗੀ। ਇਹ ਵੀ ਧਰਮਰਾਜ ਨੂੰ ਲੇਖਾ ਦੇ ਦੇ ਜਦੋਂ ਗਈ ਵੀ ਹਾਂ ਮੈਂ ਵੀ ਤੇ ਦੁਨੀਆ ਤੇ ਭੇਜੀ ਸੀ, ਕੋਈ ਦੋ ਸਾਲ ਸੁੱਖ ਦੇ ਲੈ ਲੇ, ਤਾਂ ਸਾਰੀ ਉਮਰ ਹੀ ਘੱਟਾ ਢੋਂਦੀ ਦੀ ਲੰਘ ਗਈ।
ਲੈ ਦੇਖ ਲੈ ਜਸਵਿੰਦਰ ਦੀ ਨੂੰਹ ਕਿੰਨਾ ਚੰਗੀ ਆ, ਇੱਕ ਸਾਡੇ ਵਾਲੀ। ਆ ਬੈਠੀ ਆ ਚੁੱਲ੍ਹੇ ਮੂਹਰੇ, ਪਾਣੀ ਪਾਈ ਬੈਠੀ ਆ ਚੁੱਲ੍ਹੇ 'ਚ। ਚਾਹ ਚੂ ਕਰ ਲੈਂਦੀ ਕੁੜੇ ਕੋਈ।
ਮੈਂ ਤਾਂ ਕਰੂੰਗੀ ਚਾਹ।
ਕਰੀ ਨੀ ਹਜੇ? ਲੈ ਦੇਖ ਲੈ ਕਿੱਥੇ ਉਹਦੀ ਜਸਵਿੰਦਰ ਦੀ ਨੂੰਹ ਆ।
ਕਰਦੀ ਹੈਗੀ।
ਮੰਮੀ ਰੋਟੀ ਖਾ ਲੈ, ਮੰਮੀ ਚਾਹ ਪੀ ਲੈ, ਇਹ ਸਾਰਾ ਦਿਨ ਹੀ ਬੈਠੀ ਰਹਿੰਦੀ ਹੈ ਚੁੱਲ੍ਹੇ ਮੂਹਰੇ, ਕੋਈ ਕੰਮ ਵੀ ਕਰ ਲਿਆ ਕਰ।
ਸਾਰਾ ਕੰਮ ਤਾਂ ਮੈਂ ਹੀ ਕਰਦੀ, ਤੁਸੀਂ ਕੀ ਕਰਦੇ ਹੋ? ਸਾਰਾ ਦਿਨ ਬਾਹਰ ਫਿਰਦੇ ਰਹਿੰਦੇ ਹੋ ਹੈ, ਸਵੇਰੇ ਹੀ ਬਸ ਤੁਰ ਪੈਣੀ ਆ ਬਾਹਰ ਨੂੰ।
ਲੈ ਦੇਖ ਲੈ, ਹੁਣ ਕੰਮ ਧੰਦੇ ਤਾਂ ਜਾਣਾ ਹੀ ਪੈਂਦਾ ਹੈ।
ਕੀ ਕੰਮ ਧੰਦਾ ਕੀ ਹੈ ਬਾਹਰ? ਕੰਮ ਧੰਦਾ ਘਰ ਦਾ ਕੰਮ ਤਾਂ ਦੀਂਦਾ ਨਹੀਂਗਾ।
ਘਰ ਦਾ ਕੰਮ ਤੂੰ ਕਾਹਦੀ ਖਾਤਰ ਲਿਆਂਦੀ ਹੈਗੀ?
ਹੋਰ ਫਿਰ ਮੈਂ ਨੌਕਰਾਣੀ ਬਣਾ ਲੈ ਮੈਨੂੰ ਤਾਂ।
ਨੌਕਰਾਣੀ ਹੁੰਦੀ ਹੈ ਨੂੰਹ ਧੀ, ਤੂੰ ਕੰਮ ਕਰ ਲੈ, ਚਾਹ ਦੀ ਘੁੱਟ ਕਰ ਲੈਂਦੀ, ਕਿਹੜਾ ਬੇੜੀ ਗਈ ਆ ਮੈਂ, ਅੱਛੀ ਬੈਠੀ ਹੈ ਚੁੱਲ੍ਹੇ ਮੂਹਰੇ।
ਤੇ ਸਵੇਰੇ ਤਾਂ ਚਾਹ ਪੀਤੀ, ਹੁਣ ਵਾਰੀ ਵਾਰੀ ਚਾਹ ਨੂੰ ਕੀ ਹੋਇਆਗਾ? ਲੋਕਾਂ ਦੀਆਂ ਮੰਗੀਆਂ ਚੰਗਾ ਲੱਗਣਾ, ਮੈਂ ਤਾਂ ਕਿੱਥੇ ਚੰਗੀ ਲੱਗਦੀ ਆਂ।
ਲੋਕਾਂ ਦੇ ਵਾਂਗੂ ਇੰਨਾ ਦੇ ਕੰਮ ਕਰਦੀਆਂ, ਇੰਨਾ ਮੋਹ ਪਿਆਰ ਹੈ ਸੱਸ ਨੂੰਹਾਂ ਦਾ।
ਹੋਰ ਇੱਥੇ ਤਿੰਨ ਚਾਰ ਨੌਕਰ ਲਾ ਰੱਖੇ ਹੈਗੇ।
ਇਹਦਾ ਐ ਪੈਂਦੀ ਹੈਗੀ ਸੂਈ ਬਘਾੜੀ ਵਾਂਗੂ।
ਆਹੋ ਆ, ਮੈਂ ਤਾਂ ਆਪੀ ਸੂਈ ਬਘਾੜੀ ਵਾਂਗੂ ਪੈਣੀ ਹੈਗੀ। ਗੱਲਾਂ ਦੇਖ ਕਰਦੀ ਹੈਗੀ, ਸਾਰਾ ਦਿਨ ਬੋਲਦੀ ਰਹਿੰਦੀ ਹੈ ਮੈਨੂੰ। ਸਾਰਾ ਤਾਂ ਕੰਮ ਕਰਦੀ ਹੈਗੀ, ਅੱਗ ਲਾਉਣੀ ਆ, ਕਦੇ ਆਹ ਕਰ ਲੋ, ਕਦੇ ਉਹ ਕਰ ਲੋ। ਪੱਕਾ ਪੱਕਾ ਮਿਲਦੀਆਂ ਬਹਿਤਾ ਇਹਨੂੰ ਆਉਂਦੀਆਂ।
ਮਾਂ, ਮੇਰੀ ਗੱਲ ਸੁਣ।
ਮੈਂ ਹਾਂ। ਹਾਂ।
ਮੈਨੂੰ ਘੁੱਟ ਕੇ ਚਾਹ ਬਣਾ ਦਿੰਦੇ ਜੀ।
ਚਾਹ ਕਰ ਦਿੰਨੇ ਆ ਪੁੱਤ, ਕੋਈ ਨੀ।
ਮੈਂ ਨਾ ਮਾਨਸਾ ਜਾਣਾ ਗੰਢੇ ਦੀ ਫੱਕੀ ਲੈਣ, ਟਾਈਮ ਨਾਲ ਬਾਗ ਨੂੰ ਮੁੜਿਆ ਆਊਂਗਾ ਟਾਈਮ ਨਾਲ।
ਸਹੀ ਗੱਲ ਆ ਤੇਰੀ, ਗੰਡੇ ਵੀ ਨਾ ਅਸਮਾਨੀ ਚੜੇ ਪਏ ਨੇ।
ਬਾਹਲੇ ਮਹਿੰਗੇ ਹੋ ਰਹੇ ਆ।
ਹੋਰ ਕੀ ਨਾ, ਆਲੂ ਕੋਈ ਆ ਕੇ ਗਧੇ ਨਹੀਂ ਸਿਆਂਦੇ ਸੀ, ਜਿਹੜੇ ਆਲੂ ਹੀ 40 ਰੁਪਏ ਕਿਲੋ ਕੀਤੇ ਨੇ।
ਆਲੂਆਂ ਦਾ ਫੇਰ ਵੀ ਚੱਲ ਜਾਂਦਾ, ਸਸਤੇ ਹੋ ਜਾਂਦੇ, ਪਰ ਗੰਢੇ ਨਹੀਂ ਸਸਤੇ ਹੁੰਦੇ। ਉਹ ਆਪਣੇ ਦੋ ਕਨਾਲੀਆਂ ਪਈਆਂ ਨੇ ਵਿਹਲੀਆਂ ਨਾਲ ਉੱਥੇ ਕਣਕ ਦੇ ਨਾਲ, ਤੇ ਹਰੇ ਨੂੰ ਰੱਖੀਆਂ ਸੀਗੀਆਂ ਮੈਂ।
ਚਲੋ ਉਹ ਚ ਬੀਜ ਦੇ ਪੁੱਤ।
ਤੇ ਉਹਦੇ ਗੰਢੇ ਲਾ ਦਿੰਦੇ ਆ ਮੈਂ।
ਤੈਨੂੰ ਮੈਂ ਕਹਿੰਦੀ ਸੀ।
ਹਾਂ।
ਤੂੰ ਮਾਨਸਾ ਜਾਨਾ, ਨਾਲ ਹੀ ਮੈਨੂੰ ਲੈ ਜਾ।
ਤੈਨੂੰ ਕਿਵੇਂ?
ਮੈਨੂੰ ਉੱਥੇ ਬੈਂਕ ਦੇ ਮੂਹਰੇ ਤਾਰਦੀ, ਮੈਂ ਪੈਨਸਲ ਜੀ ਕਢਾ ਲੂੰਗੀ।
ਪੈਨਸ਼ਨ ਕਢਾ ਕੇ ਲਿਆਏਂਗੀ?
ਹਾਂ, ਮੈਂ 2-3 ਮਹੀਨਿਆਂ ਦੀ ਇਕੱਠੀ ਹੋਈ ਪਈ ਆ, ਚੱਲ ਆਇਆ 2 ਰੁਪਏ ਘਰੇ ਕੰਮ ਆ ਜਾਂਦੇ ਨੇ।
ਹਾਂ, ਸਹੀ ਗੱਲ ਆ। ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ ਚੱਕ ਕੱਪ ਕੁੱਪੀ ਆਪਦੀ ਤੇ ਮੈਂ ਹਰਸ਼ ਨੂੰ ਪੁੱਛਣਾ ਕੁਛ, ਹਰਸ਼ ਨੇ ਨਾ ਮੰਗਾਉਣਾ ਹੋਵੇ ਕੁਛ।
ਚੰਗਾ ਚੰਗਾ, ਮੈਂ ਚਾਹ ਦੀ ਘੁੱਟ ਪੀ ਆ।
ਹਾਂ ਠੀਕ ਆ।
ਹਰਸ਼, ਕੀ ਕਰੀ ਜਾਂਦੀ ਆ?
ਸੋ ਕਿ ਇੱਥੇ ਨਾ ਰੇਤਾ ਹੀ ਰੇਤਾ ਹੋਇਆ ਪਿਆ ਸੀ, ਮੈਂ ਸੋਚਿਆ ਸਾਫ਼ ਕਰਦਾ।
ਅੱਛਾ, ਮੇਰੀ ਗੱਲ ਸੁਣ, ਮੈਨੂੰ ਚਾਹ ਦੀ ਘੁੱਟ ਬਣਾ ਦੇ ਯਾਰ, ਮੈਂ ਨਾ ਮਾਨਸਾ ਜਾਣਾ ਗੰਢਾਂ ਦੀ ਫੱਕ ਲੈਣ ਤੇ ਨਾਲ ਹੀ ਮੰਮੀ ਜਾਊ ਮੇਰੇ।
ਹਾਂ। ਮੰਮੀ ਕਿਵੇਂ ਚੱਲੇ ਨਾਲ?
ਉਹ ਮੰਮੀ ਕਹਿੰਦੀ ਉਹ ਨਾਲ ਲੈ ਚੱਲ, ਉਹਨੇ ਪੈਨਸ਼ਨ ਆ ਰਹੀ ਆ, ਪੈਨਸ਼ਨ ਕਢਾ ਕੇ ਲਿਆਉਣੀ ਆ।
ਅੱਛਾ, ਫਿਰ ਵਗ ਜਾਓ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਤੈਨੂੰ ਤਾਂ ਨੀ ਕੁਝ ਲਿਆ ਕੇ ਦੇਣਾ?
ਮੈਂ ਤਾਂ ਕੁਛ ਨਹੀਂ ਮੰਗਵਾਉਣਾ, ਮੈਂ ਤਾਂ ਐਂ ਕਹਿੰਦੀ ਸੀ ਠੰਡ ਜੀ ਕਿੰਨੀ ਹੈ ਵੀ ਮੈਨੂੰ ਗਲਵਸ ਲਿਆ ਦਿੰਦੇ ਤੁਸੀਂ।
ਚੱਲ ਗਲਵਸ ਤਾਂ ਲਿਆ ਦੂੰਗਾ, ਖਾਣ ਪੀਣ ਨੂੰ?
ਤੇ ਕੁਛ ਖਾਣ ਨੂੰ ਲਿਆ ਦਿਓ।
ਚੱਲ ਲਿਆ ਦੂੰ, ਮੋਮਸ ਖਾਣੀ ਆ ਜਦ ਤੂੰ।
ਹਾਂ, ਮੋਮੋਸ ਲਿਆ ਦਿਓ।
ਚੱਲ ਲਿਆ ਦਾਂਗੇ, ਠੀਕ ਆ, ਜਾਂਦੇ ਆ ਅਸੀਂ।
ਮੈਂ ਚਾਹ ਬਣਾਉਣਾ ਤੁਹਾਨੂੰ।
ਹਾਂ, ਚਾਹ ਬਣਾ ਦੇ, ਠੀਕ ਆ।
ਠੀਕ ਹੈ।
ਉਹ ਮਾਂ, ਚੱਕ ਲਈ ਕਾਪੀ?
ਹਾਂ ਪੁੱਤ, ਚੱਕ ਲਈ, ਲੈ ਫੜ।
ਲੈ ਚੱਲ ਆ ਚੱਲੀਏ, ਟਾਈਮ ਨਾਲ ਮੁੜਿਆ ਆਵਾਂਗੇ।
ਤੇ ਹਰਸ?
ਹੱਸ ਤਾਂ ਕਹਿੰਦੀ ਮੈਨੂੰ ਠੰਡ 'ਚ ਹੱਥ ਹੀ ਠਰਦੇ ਆ ਕੰਮ ਜੇ ਕਰਦੀ ਨੂੰ, ਕਹਿੰਦੀ ਗਲਵਜ਼ ਲਿਆ ਦੀ ਮੈਨੂੰ।
ਮੈਂ ਕੁਛ ਖਾਣ ਨੂੰ ਵੀ ਲਿਆ ਦਾਂਗੇ, ਉਹਨੂੰ ਪੁੱਛ ਲਾਂਗੇ।
ਖਾਣ ਨੂੰ ਕਹਿੰਦੀ ਮੋਮਸ ਲਿਆ ਦੀ ਮੈਨੂੰ, ਮੋਮਸ ਖਾ ਲੂੰਗੀ।
ਚਲ ਆ ਜਾ।
ਹਾਂ, ਉਹ ਜਵਾਕਾਂ ਮੋਮਸ ਹੀ ਖਾਂਦੀਆਂ ਨੇ ਅੱਜ ਕੱਲ੍ਹ ਵਾਲੀਆਂ ਤਾਂ।
ਜਵਾਕਾਂ ਨੇ ਮੱਥਾ।
ਆਹ ਕੱਲੀ ਕਿੱਧਰ ਜਾਂਦੀ ਆ? ਲੈ ਆਪ ਹੀ ਚੜੀ ਫਿਰਦੀ ਆ ਮੋਟਰਸਾਈਕਲ ਤੇ ਸਾਰਾ ਦਿਨ। ਕਿੱਥੇ ਤਾਂ ਨੂੰਹ ਨੂੰ ਚੜਾਉਣਾ ਸੀ, ਕਿੱਥੇ ਆਪ ਹੀ ਚੜੀ ਫਿਰਦੀ ਆ। ਅੱਜ ਮੌਕਾ ਹੈ, ਕੱਲੀ ਹੈ ਇਹਦੀ ਨੂੰਹ ਘਰੇ, ਜਾਨੀ ਆ ਮੈਂ। ਲੈ, ਕੀ ਕਰੀ ਜਾਂਦੀ ਆ ਕੁੜੇ ਬਹੂ?
ਕੁਛ ਨਹੀਂ ਤਾਈ ਜੀ, ਭਾਂਡੇ ਜੇ ਇਕੱਠੇ ਕਰਦੀ ਸੀ ਧੋਂਦਾ ਮੈਂ।
ਲੈ। ਤੂੰ ਤਾਂ ਭਾਂਡਿਆਂ ਜੋਗਰੀ ਰਹਿ ਗਈ ਹੈ।
ਕਿਵੇਂ, ਕੀ ਗੱਲ ਹੋ ਗਈ?
ਤੇਰੀ ਮੰਮੀ ਕਿੱਧਰ ਗਈ ਹੈ?
ਬਹਿ ਜਾ।
ਮੋਟਰਸਾਈਕਲ ਤੇ ਚੜੀ ਜਾਂਦੀ ਸੀ।
ਉਹ ਤਾਂ ਮਾਨਸਾ ਗਏ ਨੇ।
ਅੱਛਾ, ਮਾਨਸਾ ਕੀ ਲੈਣ ਗਈ ਆ ਉਹ?
ਉਹਨਾਂ ਨੂੰ ਕੋਈ ਕੰਮ ਸੀਗਾ ਮਾਨਸਾ ਬੈਂਕ 'ਚ, ਉੱਥੇ ਗਏ ਨੇ।
ਲੈ ਦੇਖ ਲੈ, ਤੈਨੂੰ ਨੀ ਨਾਲ ਲੈ ਕੇ ਗਏ?
ਠੰਡ ਹੋਈ ਪਈ ਹੈ ਤਾਈ ਜੀ ਇੰਨੀ, ਮੈਂ ਕੀ ਕਰਨਾ ਸੀ ਜਾ ਕੇ, ਉਹਨਾਂ ਨੂੰ ਤਾਂ ਕੰਮ ਸੀ ਤਾਂ ਵਗ ਗਏ ਉਹ ਤਾਂ।
ਲੈ, ਉਹ ਤਾਂ ਆਪ ਹੀ ਮੁਖਤਿਆਰਨ ਬਣੀ ਰਹਿੰਦੀ ਹੈ ਮੋਟਰਸਾਈਕਲ ਤੇ ਮਗਰ ਮੁੰਡੇ ਦੇ ਚੜਨ ਨੂੰ। ਤੂੰ ਸੋਹਣੀ ਲੱਗਦੀ, ਤੂੰ ਜਾਂਦੀ ਮੋਟਰਸਾਈਕਲ ਤੇ, ਜਿਹੜੀ ਕੋਈ ਚੀਜ਼ ਲਿਆਉਣੀ ਸੀ ਮੁੰਡੇ ਨਾਲ ਜਾ ਕੇ ਤੂੰ ਲਿਆਉਂਦੀ।
ਨਹੀਂ ਤਾਈ ਜੀ, ਮੈਨੂੰ ਲੋੜ ਹੋਵੇ ਤਾਂ ਮੈਨੂੰ ਵੀ ਲੈ ਜਾਂਦੇ ਆ, ਨਾਲੇ ਹਰੇਕ ਚੀਜ਼ ਮੈਨੂੰ ਘਰੇ ਬੈਠੇ ਨੂੰ ਮਿਲਦੀ ਹੈ, ਮੈਂ ਜਾ ਕੇ ਕੀ ਕਰਨਾ ਐਵੇਂ।
ਲੈ ਪੁੱਤ, ਐਵੇਂ ਲੱਗਦਾ ਹੁੰਦਾ, ਜੇ ਆਉਂਦਾ ਆਉਂਦਾ ਦਬਸ਼ ਪਾ ਲੈ ਸੱਸ ਤੇ ਫਿਰ ਤਾਂ ਪੈ ਜਾਂਦੀ ਹੈ, ਤੇ ਨਹੀਂ ਤਾਂ ਫਿਰ ਤੇਰੀ ਸੱਸ ਉੱਤੋਂ ਦੀ ਹੋ ਜੂ ਤੇਰੇ।
ਨਹੀਂ ਤਾਈ ਜੀ, ਐਵੇਂ ਲੱਗਦਾ ਹੈ, ਮੇਰੀ ਸੱਸ ਹੋਰਾਂ ਸੱਸਾਂ ਵਰਗੀ ਨਹੀਂ, ਉਹ ਤਾਂ ਮੈਨੂੰ ਧੀ ਬਣਾ ਕੇ ਰੱਖਦੀ ਹੈ।
ਇਹ ਤਾਂ ਐਵੇਂ ਲੱਗਦਾ ਥੋੜਾ ਚਿਰ ਹੀ ਧੀ ਬਣਾਉਂਦੀਆਂ ਹੁੰਦੀਆਂ ਸੱਸਾਂ।
ਕੋਈ ਗੱਲ ਨਹੀਂ ਤਾਈ ਜੀ, ਮੈਂ ਉਹਦੀ ਧੀ ਬਣੂਗੀ ਤਾਂ ਉਹ ਮੇਰੀ ਮਾਂ ਵੀ ਬਣ ਕੇ ਰਹੂਗੀ। ਜੇ ਮੈਂ ਉਹਦੇ ਨਾਲ ਅੱਜ ਹੀ ਫਰਕ ਕਰਨ ਲੱਗੀ, ਦੋ ਦਿਨਾਂ ਨੂੰ ਉਹ ਵੀ ਕਰੂਗੀ ਮੇਰੇ ਨਾਲ।
ਤੇ ਨਾ ਕੋਈ ਉਹ ਕੰਮ ਕਰਦੀ ਹੈਗੀ, ਪੈਰ ਤੋਂ ਮੰਜੇ ਤੋਂ ਪੈਰ ਨਹੀਂ ਲਾਉਂਦੀ ਕਿ ਸਾਰਾ ਦਿਨ ਤੂੰ ਧੰਦਾ ਕਰੀ ਜਾਂਦੀ। ਤੂੰ ਵੀ ਕਿਸੇ ਦੀ ਧੀ ਐ ਤੇ ਸਾਰਾ ਦਿਨ ਧੰਦਾ ਕਰਦੀ ਐ, ਕਿਸੇ ਵੇਲੇ ਦਮ ਵੀ ਲੈ ਲਿਆ ਕਰ।
ਉਹਦੀ ਉਮਰ ਥੋੜੀ ਆ ਹੁਣ ਕੰਮ ਕਰਨ ਦੀ, ਜਦੋਂ ਉਹਦਾ ਟਾਈਮ ਸੀ ਉਹਨੇ ਵੀ ਬਥੇਰਾ ਕਰਿਆ, ਹੁਣ ਮੈਂ ਹੀ ਕਰੂੰਗੀ ਕੰਮ ਤਾਂ ਘਰ ਦਾ।
ਲੈ ਉਹ ਕਿ ਬੁੜੀ ਹੋ ਗਈ, ਮਟਿਆਰ ਪਈ ਆ, ਤਾਂ ਤੇਰੇ ਨਾਲ ਦੁੱਗਣਾ ਕੰਮ ਕਰ ਸਕਦੀ ਆ।
ਉਹ ਵੀ ਸਾਡੇ ਕਿੰਨਾ ਕੁ ਕੰਮ ਹੁੰਦਾ, ਮੈਂ ਕਰ ਲੈਨੀ ਆ। ਮੰਮੀ ਜੇ ਮੈਨੂੰ ਲੋੜ ਹੋਵੇ ਤਾਂ ਮੰਮੀ ਵੀ ਕਰਵਾਉਂਦੇ ਆ ਮੇਰੇ ਨਾਲ ਕੰਮ।
ਆਏ ਤਾਂ ਕਰਵਾਉਂਦੀ ਆ ਤਾਂ ਵੀ ਪਹਿਲਾਂ ਹੀ ਹੁਣ ਤੂੰ ਸਿਰ ਚੜਾ ਲਈ ਉਹ, ਉਹਨੇ ਫਿਰ ਡੱਕੇ ਨਹੀਂ ਕਰਿਆ ਕਰਨਾ, ਸਾਰਾ ਕੰਮ ਤਾਂ ਇੱਥੋਂ ਹੀ ਭਾਲਿਆ ਕਰੂਗੀ।
ਕੋਈ ਗੱਲ ਨਹੀਂ ਤਾਈ ਜੀ। ਹੋਰ ਤੁਸੀਂ ਕਿਵੇਂ ਆਏ ਸੀਗੇ?
ਅਸੀਂ ਤਾਂ ਆਏ ਆਏ ਸੀ, ਮੈਂ ਕਿਹਾ ਜਾਂਦੀ ਸੀ ਮੋਟਰਸਾਈਕਲ ਤੇ ਚੜੀ ਤੇਰੀ ਬੇਬੇ ਤੇ, ਮੈਂ ਕਿਹਾ ਚੱਲ ਤੈਨੂੰ ਲੈ ਕੇ ਨੀ ਗਈ ਨਾਲ ਕੁੜੇ, ਮੈਂ ਵੀ ਮੈਂ ਕਿਹਾ ਪਤਾ ਲੈ ਕੇ ਆਉਣੀ ਆ ਬਹੂ ਦਾ ਕੀ ਕਰੀ ਜਾਂਦੀ ਹੈ।
ਅੱਛਾ। ਉਹਨਾਂ
ਹਾਂ ਚੰਗਾ, ਮੈਂ ਤਾਂ ਜਾਣੀ ਹੈਗੀ ਫਿਰ।
ਚਲੋ।
ਐਵੇਂ ਨਾ ਉਹਨੂੰ ਸਿਰ ਚੜਾ ਲਈ, ਕੰਮ ਉਹ ਤਾਂ ਕਰਵਾਇਆ ਕਰ ਅੱਧਾ।
ਨਹੀਂ ਤਾਈ ਜੀ, ਆਪ ਜੀ ਤਾਂ ਸਾਡੇ ਘਰ 'ਚ ਕੋਈ ਗੱਲ ਹੈ ਨਹੀਂ।
ਹੋ ਆਉਂਦੇ ਜਸਵਿੰਦਰ ਕੌਰ, ਆਉਣ ਦੇ ਉਹਨੂੰ, ਮੈਂ ਲਾਉਣੀ ਪੱਤੀਆਂ ਦੀ ਨੂੰਹ ਦੀਆਂ ਤੇ ਪਾਥੀਆਂ ਸਾਰੀਆਂ ਭਿੱਜ ਗਈਆਂ, ਚੱਕਣ ਵਾਲੀਆਂ ਵੀ ਨਹੀਂ ਰਹੀਆਂ।
ਥੱਲ ਲੀਆਂ ਨੀ ਭੈਣੇ ਪਾਥੀਆਂ?
ਨੀ ਭੈਣੇ ਸਾਰੀਆਂ ਭਿਉਂਤੀਆਂ ਮੀਂਹ ਨੇ, ਭਿੱਜੀਆਂ ਪਈਆਂ ਆਈਆਂ, ਚੱਕੀਆਂ ਨਹੀਂ ਜਾਂਦੀਆਂ।
ਤੇ ਐਤਕੀ ਮੀਂਹ ਨੇ ਤਾਂ ਤਪਾ ਤੀ।
ਹੋਰ ਠੰਡੀ ਵਾਲੀ ਹੋਈ ਪਈ ਆ।
ਹੋਰ ਮੈਂ ਵੀ ਤੈਨੂੰ ਆਏ ਪੁੱਛਦੀ ਸੀ, ਤੁਹਾਡੇ ਤਾਂ ਗਹਾਰੇ ਦੋ ਨੇ ਸੁੱਖ ਨਾਲ, ਇੱਕ ਗਹਾਰਾ ਦੇ ਦਿਓ, ਜਿਹੜੇ 2 ਰੁਪਏ ਬਣਦੇ ਨੇ ਹਨਾ ਲੈ ਲਿਓ।
ਇਹ ਤਾਂ ਨਾ ਭੈਣੇ ਸਾਰੀਆਂ ਭਿੱਜ ਗਈਆਂ ਤੇ ਆਹ ਗੋਹਾ ਲਿਆ ਪਿਆ ਲੱਗਿਆ ਨੀ ਮੈਥੋਂ। ਤੇ ਹੋਰ ਤੂੰ ਕੱਲ ਕਿੱਥੇ ਗਈ ਸੀ? ਹੈ ਨੀ ਸੀ ਘਰੇ, ਮੈਂ ਗਈ ਸੀ।
ਕੱਲ ਤੂੰ ਗਈ ਸੀ? ਕੱਲ ਤਾਂ ਮੈਂ ਹੱਥ ਨਹੀਂ ਆਈਆਂ 5 ਵਜੇ, ਕੋਈ ਕੰਮ ਸੀਗਾ?
ਹਾਂ। ਨੀ ਭੈਣੇ ਮੈਂ ਤਾਂ ਉਹੀ ਵਗ ਗਈ ਤੇ ਮੈਂ ਕਿਹਾ ਚੱਲ ਜਸਵਿੰਦਰ ਨੂੰ ਮਿਲ ਕੇ ਆਉਣੀ ਆ, ਤੇ ਤੈਨੂੰ ਹੀ ਬਾਹਲੀ ਚੱਕਵੀਂ ਆ।
ਨਾ ਨੀ ਭੈਣੇ, ਐਂ ਕਿਉਂ ਬੋਲਦੀ ਆ, ਉਹ ਤਾਂ ਬਾਹਲੀ ਓਈ ਨਰਮ ਹੈਗੀ।
ਨੀ ਭੈਣੇ ਤੈਨੂੰ ਲੱਗਦੀ ਆ, ਉਹ ਤਾਂ ਬਾਹਲਾ ਹੀ ਕੁਛ ਬੋਲੀ। ਮੈਂ ਕਿਹਾ ਤੇਰੀ ਬੇਬੇ ਕਿੱਥੇ ਗਈ ਆ? ਪਤਾ ਨੀ ਕਹਿੰਦੀ ਤਾਈ, ਉਹ ਸਾਰਾ ਦਿਨ ਤੁਰੇ ਫਿਰਦੇ ਆ ਮਾਂ ਪੁੱਤ, ਨਾ ਹੀ ਦੱਸ ਕੇ ਜਾਣ ਮੈਨੂੰ। ਤੇ ਮੈਂ ਤਾਂ ਫਾਹੇ ਚੜੀ ਪਈ ਆ ਇੱਥੇ, ਕਾਹਦਾ ਮੈਨੂੰ ਇੱਥੇ ਵਿਆਹ ਹੋ ਗਿਆ ਇਸ ਘਰੇ।
ਨੀ ਭੈਣੇ, ਉਹ ਇੰਨਾ ਤਾਂ ਬੋਲਣ ਵਾਲੀ ਲੱਗਦੀ ਨਹੀਂ ਹੈਗੀ ਵੀ ਇੰਨਾ ਬੋਲਦੀ ਹੋਊਗੀ ਉਹ, ਪਰ ਮੇਰੇ ਮੂਹਰੇ ਅੱਜ ਤੱਕ ਕਦੇ ਕੋਈ ਗੱਲ ਨਹੀਂ ਬੋਲੀ।
ਉਹ ਤਾਂ ਭੈਣੇ ਹਜੇ ਤੇਰੇ ਮੂਹਰੇ ਉਹੀ ਨੀ ਬੋਲਦੀ, ਉਹ ਤਾਂ ਬਾਲ ਵੀ ਬੋਲਦੀ, ਬਲਾਈ ਚੱਕਵੀਂ ਆ। ਤੇ ਚੱਲ ਘਰੇ ਨਾ ਤੂੰ ਦੱਸੀ, ਪਾਥੀਆਂ ਤਾਂ ਤੂੰ ਲੈ ਜੀ।
ਨਾ ਕੋਈ ਨਾ ਭੈਣੇ, ਜਿਹੜੇ 2 ਰੁਪਏ ਬਣਦੇ ਹੋਏ ਅਸੀਂ ਦੇ ਕੇ ਜਾਵਾਂਗੇ, ਉਹ ਨਹੀਂ ਲੈ ਕੇ ਜਾਂਦੇ।
ਨਾ ਪੈਸਿਆਂ ਤਾਂ ਲੋੜ ਹੀ ਨਹੀਂ, ਲੈ ਜੀ ਚਾਰ ਟੋਕਰੇ, ਕੋਈ ਨੀ, ਪੁੰਨੀ ਹੁੰਦਾ ਪਾਥੀਆਂ ਦਾ ਤਾਂ।
ਕੋਈ ਗੱਲ ਨਹੀਂ ਭੈਣੇ।
ਹਾਂ ਲੈ ਜੀ, ਕੋਈ ਨੀ। ਲੈ, ਦੇ ਦੇ ਇਹਨੂੰ ਪਾਥੀਆਂ। ਪਾਥੀਆਂ ਪੱਥਣੀਆਂ ਸੌਖੀਆਂ ਪਈਆਂ ਕਿਤੇ? ਉਹ ਮਾਘ ਦੇ ਮਹੀਨੇ ਚ ਹੱਥ ਸੁੰਨ ਹੋ ਜਾਂਦੇ ਆ, 2 ਰੁਪਏ ਲੈ ਲਈਏ ਕਿ ਆਈਂ ਪਾਥੀਆਂ ਮਿਲ ਜਾਂਦੀਆਂ ਹੁੰਦੀਆਂ। ਸੱਸ ਨੂੰ ਘੋੜੇ ਵਰਗੀਆਂ ਪੱਥ ਲਿਆ ਕਰੋ।
ਦੇਖ ਲਾ ਮੌਜ ਨਾ ਪਈ ਹੈਗੀ। ਨੀ ਖੜੀ ਹੋ ਜਾ, ਪਈਆਂ ਮੌਜ ਨਾ।
ਆ ਗਏ ਮੰਮੀ ਜੀ ਤੁਸੀਂ?
ਨਾ ਮੰਮੀ ਹੋਰ ਬਾਹਰ ਹੀ ਰਹਿ ਪਏ। ਮੇਰੀ ਗੱਲ ਸੁਣ, ਕੱਲ ਤੇਰੀ ਤਾਈ ਆਈ ਸੀ, ਦੱਸਿਆ ਕਿਉਂ ਨਹੀਂ?
ਹਾਂਜੀ ਮੰਮੀ ਜੀ, ਤਾਈ ਤਾਂ ਆਈ ਸੀਗੀ, ਮੈਂ ਤਾਂ ਦੱਸਣਾ ਹੀ ਭੁੱਲ ਗਈ ਤੁਹਾਨੂੰ।
ਭੁੱਲ ਗਈ ਸੀ ਕਿ ਗੱਲਾਂ ਲੁਕਾਉਣ ਲੱਗ ਗਈ?
ਨਾ ਮੰਮੀ ਜੀ, ਗੱਲ ਤਾਂ ਮੈਂ ਕਾਹਤੋਂ ਲੁਕਾਉਣੀ ਸੀਗੀ।
ਬੜੀਆਂ ਚੁਗਲੀਆਂ ਕੀਤੀਆਂ ਹੈ ਫਿਰ ਮੇਰੀਆਂ।
ਕੀ ਮਤਲਬ ਮੰਮੀ ਜੀ?
ਮਤਲਬ ਤੈਨੂੰ ਪਤਾ ਹੀ ਨਹੀਂ ਹਲੇ।
ਆਏਂ ਕਾਹਤੋਂ ਬੋਲੇ ਇਹਨਾਂ ਨਾਲ ਤੁਸੀਂ?
ਨਾ ਸਾਰੀਆਂ ਗੱਲਾਂ ਕਰ ਗਈ, ਨਾ ਹਜੇ ਮੈਨੂੰ ਪੁੱਛਦੀ ਆ ਵੀ ਤੂੰ ਆਏਂ ਕਿਉਂ ਬੋਲਦੀ ਹੈਗੀ।
ਕੀ ਗੱਲ ਕਰਤੀ ਮੰਮੀ ਜੀ ਮੈਂ?
ਬਾਹਲੀ ਸਿਆਣੀ ਹੈਗੀ, ਆਖੇ ਮੋਟਰਸਾਈਕਲ ਤੇ ਨਾਲ ਚੜ ਕੇ ਵਗ ਜਾਂਦੀ ਹੈ, ਮੈਨੂੰ ਕੋ ਲੈ ਕੇ ਨਹੀਂ ਜਾਂਦੇ।
ਨਾ ਮੰਮੀ ਜੀ, ਐਵੇਂ ਦੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਕਿਹਾ ਨੀ ਗਾ। ਤੁਹਾਨੂੰ ਕਿਹਨੇ ਕਿਹਾ ਵੀ ਮੈਂ ਐਂ ਕਿਹਾ?
ਜਿਹਨੇ ਮਰਜ਼ੀ ਕਹਿਤਾ, ਤੈਂ ਦੱਸ ਉਹ ਤੋਂ ਕੀ ਲੈਣਾਗਾ? ਨਾ ਨਾ, ਜਿੰਨੀ ਤੂੰ ਭੋਲੀ ਐ, ਇੰਨੀ ਭੋਲੀ ਹੈ ਨਹੀਂ।
ਮੰਮੀ, ਮੈਂ ਭੋਲੀ ਬਣਨ ਨੂੰ ਤੁਹਾਨੂੰ ਕੀ ਕਹਿਤਾ?
ਨਾ ਕਹਿ ਦਿੰਨੀ ਆ ਸਾਰੀਆਂ ਗੱਲਾਂ, ਨਾ ਇਹ ਕਿ ਮੈਂ ਕੁਛ ਕਿਹਾ ਨਹੀਂ। ਨੀ ਚਾਹ ਦੀ ਘੁੱਟ ਕਰ ਲਿਆ ਹੋਣਾ, ਇੱਥੇ ਮੰਜੇ ਤੇ ਚੜੀ ਬੈਠੀ ਰਹੇਂਗੀ।
ਹਾਂਜੀ ਮੰਮੀ ਜੀ, ਚਾਹ ਤਾਂ ਮੈਂ ਬਣਾ ਕੇ ਲਿਆਉਣੀ, ਨਾਲੇ ਮੈਨੂੰ ਧਨੀਆ ਫੜਾ ਦਿਓ, ਮੈਂ ਚਟਨੀ ਕੁੱਟਦਾ।
ਆ ਚੱਕ ਧਨੀਆ। ਬੈਠਿਆਂ ਨੂੰ ਘਰੇ ਸਾਰਾ ਕੁਝ ਮਿਲਦਾਗਾ, ਫਿਰ ਵੀ ਇੰਨੀ ਜ਼ਬਾਨ ਲੜਾਉਂਦੀ ਹੈਗੀ।
ਤੇ ਮੇਰੀ ਗੱਲ ਸੁਣ ਹਰਸ਼।
ਹਾਂ ਸੁਖ।
ਮਾਰੇ ਕੇ ਬਾਰੇ ਬੜਾ ਫਰਕ ਸੀਗਾ।
ਪਤਾ ਨੀ ਸੁਖ ਮੰਮੀ ਨੂੰ ਕੀ ਹੋਇਆ, ਬਾਹਰੋਂ ਆਏ ਤਪੇ ਤਪਾਏ ਆਏ, ਆ ਕੇ ਮੇਰੇ ਗਲ ਪੈ ਗਈ ਮੰਮੀ।
ਅੱਛਾ ਚੱਲ, ਕੀ ਹੋਣਾ, ਦਿਮਾਗ ਕੀ ਵਾਰ ਉਹ ਹੁੰਦਾ ਬੰਦੇ ਦਾ। ਤੇ ਮੇਰੀ ਗੱਲ ਸੁਣਨ ਵਾਲੇ,
ਦਿਮਾਗ ਨਹੀਂ ਸੁੱਖ ਕਦੇ ਮੰਮੀ ਨੇ ਪਹਿਲਾਂ ਨਹੀਂ ਮੇਰੇ ਨਾਲ ਐਂ ਕਰਿਆ ਸੀਗਾ।
ਉਹ ਕੀ ਉਹਦਾ ਮੂਡ ਉਹੀ ਖਰਾਬ ਹੁੰਦਾਗਾ, ਇਹ ਪੁਰਾਣੀ ਗੱਲ ਕੋਲ ਯਾਦ ਆ ਜਾਂਦੀ ਆ ਕੋਈ। ਤੇ ਮੇਰੀ ਗੱਲ ਸੁਣਨ ਵਾਲੇ,
ਤੇ ਫਿਰ ਤੁਸੀਂ ਕਿੱਥੇ ਚੱਲੇ ਹੋ ਨਾਲੇ ਹੁਣ?
ਮੈਂ ਤਾਂ ਕਾਲੇ ਨੂੰ ਮੱਝ ਦਿਖਾ ਕੇ ਲਿਆਉਣਾਗਾ।
ਅੱਛਾ, ਆਪਣੇ ਖਾਤਰ?
ਹਾਂ, ਲਖਵਿੰਦਰ ਕੇ ਮੱਝ ਬਕਿਆਊ ਹੈਗੀ। ਨਾ ਨਾ, ਆਪਣੇ ਹੱਥ ਨਹੀਂ, ਕਾਲੇ ਨੇ ਲੈਣੀ ਹੈਗੀ।
ਅੱਛਾ ਅੱਛਾ,
ਉਹ ਬੋਲਾ ਵਾਲੇ ਮੇਰੇ ਦੋਸਤ ਕੋਲੇ, ਲਖਵਿੰਦਰ ਕੋਲੇ ਮੱਝ, ਤੇ ਉਹਨਾਂ ਦੀ ਮੱਝ ਦੇਖ ਕੇ ਆਉਣਾ, ਠੀਕ ਆ ਅਸੀਂ।
ਠੀਕ ਹੈ, ਚੱਲ ਵਗ ਜਾਓ ਫਿਰ ਤੁਸੀਂ।
ਠੀਕ ਆ।
ਗੱਲ ਤਾਂ ਮੇਰੇ ਭੈਣ ਵਾਲੀ ਸੱਚ ਹੈਗੀ, ਝੂਠ ਨਹੀਂ ਗੱਲ ਕਰੀ ਤਾਂ ਹੋਣੀ ਐ ਨੇ ਕੋਈ ਨਾ ਕੋਈ ਗੱਲ, ਪਰ ਮੁੱਕਰ ਗਈ ਮੇਰੇ ਕੋਲੇ ਤਾਂ।
ਮਾਂ ਕਿਵੇਂ ਕੱਲੀ ਬੋਲੀ ਜਾਂਦੀ ਆ, ਕੀ ਹੋ ਰਿਹਾ ਹੈਗਾ?
ਮੈਂ ਕੁਛ ਨਹੀਂ ਬੋਲਦੀ ਹੈਗੀ, ਹੁਣ ਨੂੰ ਦੱਸ ਮੈਨੂੰ ਕੀ ਹੋਇਆਗਾ ਕਿ ਤੁਸੀਂ ਮੈਨੂੰ ਮਾਰ ਕੇ ਰਾਜੀ ਹੋ ਵੀ ਇਹਨੂੰ ਕੁਛ ਹੋ ਜੇ।
ਕਮਾਲ ਗਏ ਨੇ ਮਾਂ, ਇਹੀ ਗੱਲ ਕੀ ਹੋ ਗਈ? ਤੂੰ ਹਰਸ਼ ਨਾਲ ਹੀ ਰੌਲਾ ਪਾਈ ਜਾਂਦੀ ਸੀ, ਉਹਨੂੰ ਪੁੱਛਿਆ ਸੀ, ਉਹਨੇ ਦੱਸਿਆ ਨਹੀਂ ਕੁਛ ਮੈਨੂੰ।
ਅੱਛਾ, ਉਹਨੂੰ ਪੁੱਛਣ ਬਹਿ ਗਿਆ ਵੀ ਕੀ ਗੱਲ ਹੋ ਗਈ। ਮੈਂ ਕਿਹੜਾ ਤੁਹਾਡੇ ਡੰਗ ਮਾਰਦੀ ਹੈਗੀ ਵੀ ਭਾਈ ਇੰਨੇ ਔਖੇ ਹੋਏ ਰਹਿਣੇ ਆ ਮੈਥੋਂ।
ਉਹ ਚੱਲ ਮੈਂ ਤੂੰ ਹੀ ਤਵੀ ਬੈਠੀ ਆ, ਮੇਰੀ ਗੱਲ ਸੁਣ, ਕਹਿੰਦਾ ਮੱਝ ਦੇਖ ਕੇ ਆਉਣਾ, ਠੀਕ ਆ, ਕਾਲੇ ਨਾਲ ਜਾਣਾਗਾ।
ਜਿੱਥੇ ਮਰਜ਼ੀ ਜਾ, ਮੈਨੂੰ ਕੀ ਆ।
ਸਾਰੇ ਕੱਚੇ ਨੇ, ਇੱਕ ਵੀ ਨਹੀਂ ਕਿਰਿਆ ਹੈਗਾ।
ਸੰਦੀਪ।
ਹਾਂ ਚਾਚੀ।
ਨੀ ਤੇਰੀ ਮਾਂ ਕਿੱਧਰ ਗਈ?
ਮੇਰੀ ਮਾਂ ਇੱਧਰ ਹੀ ਕਿਤੇ ਫਿਰਦੀ ਹੋਊਗੀ। ਕਿਵੇਂ ਸੀ, ਕੋਈ ਕੰਮ ਸੀ?
ਨਹੀਂ, ਮੈਂ ਤਾਂ ਉਹਦੇ ਕੋਲੇ ਆਈ ਸੀ।
ਅੱਛਾ।
ਮੈਨੂੰ ਆਏ ਸੀਗਾ ਮਾੜਾ ਜਿਹਾ ਇਹਨਾਂ ਦੀ ਜਾਏ ਹੁੰਦੇ ਅਸੀਂ ਬੈਠਣਾ।
ਅੱਛਾ, ਚਲ ਆ ਜਾ, ਚਾਹ ਚੂ ਬਣਾ ਲੈਣੀ ਆ।
ਤੇ ਨੀ ਚਾਹ ਨੂੰ ਕੀ ਆ ਧੀਏ, ਬਸ ਪੀਤੀ ਹੋਈ ਆ। ਅੱਜ ਸਾਡੇ ਵਾਲੀ ਦੀ ਗੱਲ ਸੁਣ ਲਾ, ਮੈਂ ਤਾਂ ਭੱਜ ਭੱਜ ਪਵੇ। ਮੈਂ ਤਾਂ ਇੱਕ ਗੱਲ ਪੁੱਛ ਲਈ ਤੇਰੀ ਮਾਂ ਦੇ ਕਹੇ ਤੋਂ। ਮੈਂ ਆਖਿਆ ਲੈ ਤੂੰ ਕੱਲ ਤੇਰੀ ਤਾਈ ਆਈ ਸੀਗੀ ਵੀ ਤੂੰ ਉਹਨੂੰ ਕੀ ਕਹਿਤਾ?
ਓਹੋ ਚਾਚੀ, ਤੈਨੂੰ ਪਤਾ ਤਾਂ ਹੈਗਾ ਕਾਹਨੂੰ ਮੇਰੀ ਮਾਂ ਦੇ ਮਗਰ ਲੱਗਦੀ ਹੁੰਨੀ ਆ, ਉਹਦਾ ਤਾਂ ਪਤਾ ਹੀ ਨਹੀਂ ਕਿਹਨੂੰ ਕੀ ਕਹਿ ਦੇ।
ਨੀ ਧੀਏ, ਉਹ ਬੁਰੀ ਹੋਈ ਤਾਂ ਲੱਗਦੀ ਆ, ਉਹ ਸੱਚੀਆਂ ਗੱਲਾਂ ਕਹਿ ਦਿੰਦੀ ਆ।
ਓਹੋ ਚਾਚੀ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ, ਕਾਹਨੂੰ ਮੇਰੀ ਮਾਂ ਪਿੱਛੇ ਲੱਗਦੇ ਹੋ, ਉਹਦਾ ਤਾਂ ਪਤਾ ਨਹੀਂ ਕਿਹਨੂੰ ਜਾ ਕੇ ਕੀ ਕਹਿ ਦੇ। ਤੁਸੀਂ ਐਵੇਂ ਉਹਦੇ ਪਿੱਛੇ ਲੱਗ ਕੇ ਆਪਦੀ ਨੂੰਹ ਨੂੰ ਲੜ ਪਏ ਹੈ।
ਨਹੀਂ, ਲੜਨ ਵਾਲੀ ਗੱਲ ਨਹੀਂ, ਜੇ ਧੀਏ ਕੋਈ ਗੱਲ ਪੁੱਛ ਲਈ ਆਪਾਂ, ਉਹਨੂੰ ਸਹੀ ਜਵਾਬ ਤਾਂ ਦੇ ਦੇ, ਉਹ ਤਾਂ ਉਲਟ ਪੁਲਟ ਗੱਲਾਂ ਕਰਨ ਲੱਗ ਜਾਂਦੀ ਹੈਗੀ। ਤੈਨੂੰ ਨਹੀਂ ਪਤਾ, ਸਿਰ ਤਾਂ ਮੈਂ ਹੀ ਚੜਾ ਲਈ। ਉਹ ਇੱਕ ਚੀਜ਼ ਮੰਗਦੀ ਆ, ਅਸੀਂ ਦੋ ਲਿਆ ਕੇ ਦਿੰਨੇ ਆਗੇ।
ਕਾਹਨੂੰ ਚਾਚੀ, ਤੁਹਾਨੂੰ ਵੀ ਨਹੀਂ ਪਤਾ ਸਾਡੇ ਘਰੇ ਕੀ ਚੱਲਦਾ ਹੈਗਾ ਤੇ ਮੇਰੀ ਮਾਂ ਕਹੇ ਜੀ ਹੈਗੀ।
ਸਾਰਿਆਂ ਨੂੰ ਚੰਗੀ ਲੱਗਦੀ ਆ, ਮੈਨੂੰ ਪਤਾ ਘਰੇ ਕੀ ਕੁਛ ਹੁੰਦਾ ਸਾਡੇ।
ਨਹੀਂ, ਉਹੀ ਵਹਿਮ ਨੇ ਪੁੱਤ, ਤੂੰ ਵੀ ਨਾ ਬੋਲਿਆ ਕਰ। ਮੈਂ ਤਾਂ ਨਾ ਸਾਡੀ ਨੂੰ ਕੁਛ ਵੀ ਨਹੀਂ ਬੋਲਦੀ ਹੈਗੀ, ਫਿਰ ਵੀ ਇਹੋ ਜਿਹੇ ਉਲ ਪਟੰਗ ਗੱਲਾਂ ਕਰਦੇ ਆ ਉਹ ਜਿਹੜੀਆਂ ਨਾ ਕਰਨੀਆਂ ਹੋਣ।
ਚਾਚੀ, ਇੱਕ ਸਲਾਹ ਦੇਵਾਂ? ਕਿਸੇ ਪਿੱਛੇ ਲੱਗ ਕੇ ਨਾ ਆਪਦਾ ਨਾ ਘਰ ਪੱਟੋ। ਜੇ ਐਵੇਂ ਤੁਸੀਂ ਆਪਦੀ ਨੂੰਹ ਨੂੰ ਕੁਛ ਕਹਿਤਾ, ਸਿਰ ਹੀ ਚੜੂਗੀ। ਉਹਦਾ ਪਿਆਰ ਨਾਲ ਰੱਖੋ ਉਹਨੂੰ।
ਤੇ ਧੀਏ, ਮੈਂ ਤਾਂ ਕਦੇ ਬੋਲੀ ਵੀ ਨਹੀਂ, ਮੈਂ ਤਾਂ ਇੱਕ ਤੋਂ ਦੋ ਹੀ ਨਹੀਂ ਕਿਹਾ ਹੈਗਾ। ਮੈਂ ਕਦੇ ਬਾਹਰ ਅੰਦਰ ਗਈ ਆ? ਹਾਂ, ਆਸ ਗੁਆਂਢ ਚ ਜਾਏ ਆਏ ਬਿਨਾਂ ਸਰਦਾ ਨਹੀਂ ਹੈਗਾ। ਚਲ ਉਹ ਤਾਂ ਗੱਲਾਂ ਛੱਡ, ਤੇ ਤੇਰੀ ਮਾਂ ਕਿੱਥੇ ਹੈਗੀ, ਮੈਨੂੰ ਐਂ ਦੱਸ।
ਉਹ ਤਾਂ ਪਤਾ ਨਹੀਂ ਕਿੱਥੇ ਰਹਿੰਦੀ ਹੈਗੀ ਸਾਰਾ ਦਿਨ, ਘਰੇ ਤਾਂ ਵੜਦੀ ਨਹੀਂ ਹੈਗੀ।
ਚਲ ਕੋਈ ਨਾ, ਫਿਰ ਉਹਨੂੰ ਕਹਿ ਦੀ ਕਿ ਉਹ ਤਾਂ ਜਾ ਆਈ ਪਟਵਾਰੀਆਂ ਦੇ।
ਅੱਛਾ, ਜਾਏ ਸੀਗੇ ਤੁਸੀਂ?
ਫਿਰ ਉਹਨਾਂ ਦੇ ਹੁਣ ਮੈਂ ਜਾਂਦੀ ਜਾਂਦੀ ਲੰਘ ਜੂੰਗੀ, ਹੁਣ ਰੋਜ਼ ਰੋਜ਼ ਕਿੱਥੇ ਆਈਦਾ।
ਚਲੋ ਕੋਈ ਨਹੀਂ, ਚਾਹ ਬਣਾ ਦਿੰਦੀ ਮੈਂ।
ਨਾ ਨੀ ਧੀਏ, ਚਾਹ ਤਾਂ ਮੈਂ ਘਰੋਂ ਪੀ ਕੇ ਆਈ ਆ ਕੀ।
ਚੰਗਾ ਚਾਚੀ। ਲੈ ਦੱਸ, ਆ ਮੇਰੀ ਮਾਂ ਦਾ ਵੀ ਨਾ ਜਮਾ ਨਹੀਂ ਪਤਾ ਲੱਗਦਾ, ਪਤਾ ਨਹੀਂ ਕੀ ਲੁੱਤੀ ਲਾਈ ਹੋਣੀ ਇਹਨਾਂ ਦੀ ਨੂੰਹ ਨੂੰ ਜਾ ਕੇ, ਇਹਨਾਂ ਦੇ ਘਰੇ ਵੀ ਕਲੇਸ਼ ਪਵਾਤਾ, ਟਿਕਦੀ ਨਹੀਂ।
ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦੀ ਹੈ ਬਾਹਰ, ਆਉਣ ਦੇ ਉਹਨੂੰ ਪੁੱਛਦੀ ਆ, ਆਉਂਦੀ ਹੈ। ਕਿਹਦੇ ਨਾਲ ਬੋਲੀ ਜਾਂਦੀ ਸੀ ਸੰਦੀਪ?
ਨਾ ਮੇਰੀ ਗੱਲ ਸੁਣ ਮਾਂ।
ਹਾਂ।
ਉਹ ਤਾਂ ਚਾਚੀ ਆਈ ਸੀ ਨਾ, ਉਹਨਾਂ ਦੀ ਨੂੰਹ ਨੂੰ ਕੀ ਲੁੱਤੀ ਲਾਈ ਏ ਜਾ ਕੇ।
ਹਾਂ, ਕੀ ਕਿਹਾ? ਮੈਂ ਤਾਂ ਕੁਛ ਵੀ ਨਹੀਂ ਕਿਹਾ ਤੈਨੂੰ ਉਹਨੂੰ।
ਮੈਨੂੰ ਪਤਾ ਹੈਗਾ ਸਭ, ਕੋਈ ਨਾ ਕੋਈ ਲੁੱਤੀ ਤਾਂ ਲਾ ਕੇ ਆਈ ਹੋਏਗੀ। ਅਗਲੀ ਲੜ ਕੇ ਆਈ ਆ ਆਪਦੀ ਨੂੰਹ ਨਾਲ।
ਲੈ ਦੇਖ ਲੈ, ਤੂੰ ਤਾਂ ਆਪਦੇ ਕੋਲ ਹੀ ਬਣਾ ਲੈਣੀ ਹੈ, ਤੂੰ ਤਾਂ ਭਾਵੇਂ ਉਹਨੂੰ ਕਹਿਤਾ ਹੋਵੇ ਕੁਛ।
ਮੈਂ ਕਦੋਂ ਕਿਹਾ ਗਾ? ਮੈਂ ਤਾਂ ਘਰੋਂ ਬਾਹਰ ਨਹੀਂ ਨਿਕਲਦੀ, ਮੈਨੂੰ ਤਾਂ ਪਤਾ ਹੀ ਨਹੀਂ ਬਾਹਰ ਕੀ ਹੋਈ ਜਾਂਦਾ ਕੀ ਨਾ ਆਂਢ ਗੁਆਂਢ ਚ।
ਫਿਰ ਕੀ ਕਹਿਤਾ ਹੁਣ ਤਾਂ ਦਿੱਤਾ ਇਹਨੂੰ?
ਤਾਂ ਇਹਨੂੰ ਕੀ ਕਹਿਣਾ ਸੀ? ਮੈਂ ਤਾਂ ਕਹਿਤਾ ਵੀ ਘਰੇ ਨਹੀਂ ਹੈਗੀ, ਹੋਰ ਕੀ ਕਹਿਦਾ ਵੀ ਅੰਦਰ ਹੀ ਬੈਠੀ ਆ ਜਾਂ ਜਾ ਕੇ ਮਿਲ ਲੈ। ਨਾ ਅਗਲੇ ਲਾਂਬੇ ਲੈ ਲੈ ਮੇਰੇ ਕੋਲੇ ਆਉਂਦੀਆਂ, ਹੋਰ ਕਿੰਨੇ ਕਿੰਨੇ ਗਾਂਜੀਆਂ ਦੇ ਲਾਂਬੇ ਉਹ ਕਰਾਂ ਮੈਂ?
ਬਸ ਕਰ ਜਾ, ਤੂੰ ਤਾਂ ਉਹੀ ਮੇਰੇ ਸਿਰ ਚੜੀ ਜਾਂਦੀ ਰਹਿੰਦੀ ਹੈ ਵਿਹਲੀ।
ਆਹੋ, ਮੈਂ ਤਾਂ ਵਿਹਲੀ ਹੈਗੀ।
ਕੰਮ ਕਰ ਲਿਆ ਕਰ ਕੋਈ, ਉੱਥੇ ਜਦੋਂ ਕੋਈ ਆ ਜਾਂਦੀ ਉਸ ਨਾਲ ਮੇਰੀਆਂ ਚੁਗਲੀਆਂ ਕਰਨ ਬਹਿ ਜਾਣੀਆਂ।
ਕੰਮ ਹਾਂ ਹਾਂ, ਮੇਰੇ ਕੋਲ ਤਾਂ ਘਰ ਦੇ ਕੰਮ ਨੇ, ਤੁਹਾਡੇ ਕੋਲ ਬਾਹਰ ਦੇ ਕੰਮ ਨੇ, ਲੋਕਾਂ ਕੋਲ ਚੁਗਲੀਆਂ ਲਾਉਣ ਦੇ। ਕਦੇ ਕਿਸੇ ਨੂੰ ਲੜਾਤਾ, ਕਦੇ ਕਿਸੇ ਨੂੰ ਲੜਾਤਾ।
ਮੈਂ ਤਾਂ ਠੰਡ 'ਚ ਅੰਦਰ ਬੈਠੀ ਆ, ਤੂੰ ਆ ਉੱਥੇ ਬਾਹਰ ਸੁਣੀ ਜਾਂਦੀ ਹੈ ਮੇਰੀਆਂ ਗੱਲਾਂ ਕਰੀ ਜਾਂਦੀ ਹੈਗੀ, ਮੇਰੀ ਸੱਸ ਭੈੜੀ ਹੈ।
ਮੈਨੂੰ ਸਭ ਪਤਾ, ਮੈਨੂੰ ਸਭ ਪਤਾ ਜਿਹਨਾਂ ਜਿਹੜਾ ਕੋਈ ਚੁਗਲੀਆਂ ਲਾਉਣੀਆਂ ਜਾ ਜਾ ਕੇ।
ਆਹੋ, ਤੂੰ ਤਾਂ ਬਾਹਲੀ ਭਲੀ ਮਾਨਸ ਹੈ ਨਾ।
ਹਾਂ, ਮੈਂ ਤਾਂ ਆਪੀ ਭਲੀ ਮਾਨਸਾਂਗੀ। ਆ ਮੇਰੀ ਗੱਲ ਸੁਣ ਲੈ, ਘਰੋਂ ਬਾਹਰ ਨਹੀਂ ਨਿਕਲਣਾ ਹੁਣ ਤੈਨੇ, ਸੁਣ ਗਿਆ? ਨਹੀਂ ਮੈਂ ਇਹਨਾਂ ਨੂੰ ਦੱਸੂਗੀ ਵੀ ਬਾਹਰ ਜਾ ਜਾ ਲੜਾਈ ਕਰਵਾਉਂਦੀ ਹੈਗੀ ਲੋਕਾਂ ਦੀ।
ਮੈਂ ਤੇਰੇ ਪਿਓ ਦੀ ਬੰਨੀ ਐ ਵੀ ਮੈਂ ਅੰਦਰ ਬੈਠੀ ਰਹੂੰਗੀ, ਤੂੰ ਬੈਠੀ ਰਹਿ ਅੰਦਰ।
ਕੋਈ ਨਹੀਂ, ਐਸੇ ਗਲਤੀ ਰਹੀ।
ਲੈ ਦੇਖ ਲੈ, ਆ ਮੇਰੇ ਤੇ ਦਬਸ਼ ਪਾਉਂਦੀ ਐ, ਬਾਹਲੀ ਸਿਆਣੀ ਵੱਡੀ, ਮੈਨੂੰ ਡਰਾਉਣ ਵਾਲੀ ਆ ਗਈ ਕਿੱਧਰਲੀ ਤੂੰ।
ਕੀ ਕਰਾਂ, ਮੰਮੀ ਤੇ ਇਹਨਾਂ ਨੂੰ ਬੇਇੱਜ਼ਤੀ ਕਰਾ ਛੱਡੀ ਹੈ ਮੇਰੀ। ਕਦੇ ਕੋਈ ਆ ਜਾਂਦਾ ਲਾਂਭਾ ਲੈ ਕੇ, ਕਦੇ ਕੋਈ। ਮੈਂ ਇਹਨਾਂ ਨੂੰ ਹੁਣ ਲਾਉਣੀ ਹੈਗੀ।
ਹੈਲੋ, ਹਾਂਜੀ ਮੈਂ ਵਧੀਆ, ਤੁਸੀਂ ਦੱਸੋ? ਮੰਮੀ ਦਾ ਕੀ ਪੁੱਛਦੇ ਹੋ, ਮੈਂ ਤਾਂ ਨੱਕੀ ਪਈ ਹਾਂ ਸੱਚ ਦੱਸਾਂ ਤਾਂ। ਗੱਲ ਕੀ ਹੋਣੀ ਸੀਗੀ, ਦੱਸਦੀ ਹਾਂ, ਸੁਣ ਤਾਂ ਲਓ ਪਹਿਲਾਂ। ਆ ਮੰਮੀ ਦੀ ਨਾ ਉਹੀ ਆਦਤ ਆ ਗਈ ਅੱਜ ਵੀ, ਕਦੇ ਕਿਸੇ ਦੇ ਘਰੇ ਲੂਤੀਆਂ ਲਾ ਦਿੰਦੀ ਆ, ਕਦੇ ਕਿਸੇ। ਅੱਜ ਨਾ ਚਾਚੀ ਆਈ ਸੀ, ਉਹਨਾਂ ਦੀ ਨੂੰਹ ਨੂੰ ਪਤਾ ਨਹੀਂ ਕੀ ਕਿਹਾ ਜਾ ਕੇ, ਹੋਰ ਉਹ ਤਾਂ ਆਪਦੀ ਨੂੰਹ ਨਾਲ ਲੜ ਪਈ। ਮੈਂ ਤਾਂ ਅੱਕੀ ਪਈ ਆ, ਤੁਸੀਂ ਆਪ ਤਾਂ ਜਾ ਕੇ ਚੰਡੀਗੜ੍ਹ ਬੈਠ ਜਾਂਦੇ ਹੋਗੇ। ਹਾਂ ਮੈਨੂੰ ਵੀ ਪਤਾ ਕੰਮ ਆ, ਪਰ ਬੰਦਾ ਅਗਲਾ ਘਰੇ ਤਾਂ ਗੇੜਾ ਗੂੜਾ ਮਾਰ ਲੈਂਦਾ ਹੁੰਦਾ, ਤੂੰ ਤਾਂ ਆਉਂਦੀ ਨਹੀਂ ਹੈਗੀ। ਕੀ ਸਮਝਾ ਕੇ ਕਰੂੰਗੀ ਮੰਮੀ ਨੂੰ, ਨਹੀਂ ਸਮਝਦੀ ਉਹ, ਉਹੀ ਆਦਤ ਰਹੂਗੀ। ਕਿੱਦੇ ਆਉਣਾ ਗਾ ਫਿਰ ਤੁਸੀਂ? ਉਹਨੂੰ ਨੀ ਕਿਤੇ ਛੁੱਟੀ ਮਿਲਦੀ। ਮੈਂ ਤਾਂ ਸਿੱਧੀ ਜਿਹੀ ਗੱਲ ਆ, ਮੈਂ ਤਾਂ ਅੱਕੀ ਪਈ ਹੈਗੀ। ਭਾਰਾ ਤਾਂ ਵਧੂਗਾ ਹੀ ਹੁਣ। ਠੀਕ ਆ, ਨਹੀਂ ਗੁੱਸਾ ਕਰਦੀ ਗੀ। ਅੱਛਾ ਗੇੜਾ ਮਾਰ ਜੋ ਮਾੜਾ ਮੋਟਾ, ਨਾਲੇ ਮੰਮੀ ਨੂੰ ਮੈਂ ਥੋੜੀ ਗੱਲ ਕਰਾ ਦੂੰਗੀ, ਸਮਝਾ ਦਿਓ। ਹੋਰ ਕੀ ਹੈ, ਜ਼ਰੂਰੀ ਹੈ ਕਿਸੇ ਦੇ ਘਰੇ ਕਲੇਸ਼ ਪਵਾ ਕੇ ਐਵੇਂ ਫਿਰਦੀ ਰਹਿੰਦੀ ਹੈ, ਬਾਅਦ ਚ ਅਗਲਾ ਮੈਨੂੰ ਲਾਂਭੇ ਦਿੰਦਾ ਵਾ। ਠੀਕ ਆ, ਕੋਈ ਗੱਲ ਨਹੀਂ। ਹਾਂ ਨਹੀਂ ਲੜਦੀ, ਨਹੀਂ ਲੜਦੀ। ਚੰਗਾ, ਅੱਕੇ ਲੜੀ ਨਾ ਮੰਮੀ ਨਾਲ, ਲੜਾਂ ਨਾ ਤਾਂ ਹੋਰ ਕੀ ਕਰਾਂ।
ਨੀ ਮਾੜਾ ਮੋਟਾ ਚੁੱਲ੍ਹੇ ਚੌਂਕੇ ਦਾ ਕੁਛ ਕਰ ਲਾ, ਮੰਜੇ ਤੇ ਚੜੀ ਬੈਠੀ ਆ ਮਹਾਰਾਣੀਆਂ ਵਾਂਗੂ।
ਮੈਨੂੰ ਕਿਹੜਾ ਸੁੱਖਿਆ ਵਿਆ ਵੀ ਮੈਂ ਹੀ ਕਰਨਾ, ਤੁਸੀਂ ਕਰ ਲਓ।
ਨਾ ਹੋਰ ਕੌਣ ਕਰਕੇ ਜਾਊਗਾ ਕੰਮ? ਤੂੰ ਨਹੀਂ ਕਰੇਂਗੀ, ਦੱਸ ਹੋਰ ਕੌਣ ਕਰੂਗਾ?
ਸਾਰਾ ਹੀ ਕਰਦੀ ਆ ਮੈਂ, ਤੁਸੀਂ ਕਰਾ ਦਿਆ ਕਰੋ ਭੋਰਾ, ਤਾਂ ਕੀ ਹੋ ਜਾ ਤੁਹਾਡੇ?
ਨਾ ਤੇਰੇ ਕੀ ਸੱਪ ਲੜਿਆਗਾ ਨਾ ਕਰਨ ਨੂੰ ਕੰਮ?
ਤੁਹਾਡੇ ਜਿਹੜਾ ਸੱਪ ਲੜਿਆ ਉਹੀ ਮੇਰੇ ਲੜਿਆ ਫਿਰ।
ਨੀ ਤੈਨੂੰ ਕਿਹਨੇ ਪੱਟੀਆਂ ਪੜਾਈਆਂ ਨੇ? ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਾ।
ਕੀ ਹੋਇਆ ਮਾਂ, ਕਿਵੇਂ ਰੌਲਾ ਪਾ ਰੱਖਿਆ ਹੈਗਾ?
ਦੇਖ ਲਾ, ਮਹਾਰਾਣੀ ਮੰਜੇ ਤੇ ਚੜੀ ਬੈਠੀ ਐ, ਨੀ ਵੀ ਕੋਈ ਕੰਮ ਨੂੰ ਹੱਥ ਪਾ ਲਾ।
ਕਿਉਂ ਇਹ ਨਹੀਂ ਕਰ ਸਕਦੀ ਕੰਮ?
ਮਾਂ, ਮੇਰੀ ਗੱਲ ਸੁਣੋ, ਅੱਗੇ ਤੁਸੀਂ ਮੈਂ ਲੜੀਆਂ ਨਹੀਂ ਸੀਗੀਆਂ ਕਦੇ, ਉਹਦਾ ਬੜਾ ਪਿਆਰ ਸੀਗਾ ਉਸ ਚ। ਹੁਣ ਹੋਇਆ ਕੀ ਹੈਗਾ ਹੁਣ ਦੋ ਚਾਰ ਦਿਨਾਂ ਦਾ?
ਹੋਣਾ ਕੀ ਹੈ, ਜਿਹੜੀਆਂ ਇਹ ਗੱਲਾਂ ਕਰਦੀ ਹੈਗੀ, ਆਪਦੀ ਤਾਈ ਨੂੰ ਇਹਨੇ ਸਾਰੀਆਂ ਘਰ ਦਾ ਭੇਤ ਦੇਤਾ। ਉਹ ਜੇ ਆ ਕਿ ਸਾਡੀ ਬੁੜੀ ਐ ਕਰਦੀ ਹੈ, ਸਾਡੀ ਬੁੜੀ ਐ ਕਰਦੀ ਹੈ, ਦੱਸ ਬੁੜੀ ਕੀ ਇਹਨੇ ਡੰਗ ਮਾਰਦੀ ਹੈਗੀ?
ਕਿਉਂ ਅੱਛਾ ਗੱਲ ਕਹੀਆਂ ਨੇ ਤੂੰ?
ਮੈਂ ਕਿਹੜੀ ਬੁੜੀ ਕੋਲ ਕਰਦੀ ਆ, ਜਾਣ ਕੇ ਇਲਜ਼ਾਮ ਲਾਉਂਦੀ ਆ ਮੇਰੇ ਤੇ।
ਕਿਹੜੀ ਤਾਈ ਦੀ ਗੱਲ ਕਰਦੀ ਆ ਤੂੰ?
ਬੇ ਹਾਂ ਹਾਂ, ਤੇਰੀ ਤਾਈ ਨੀ ਜਿਹੜੀ ਮਾਇਆ, ਉਹਨੇ ਕਿਹਾਗਾ, ਸਾਰੀਆਂ ਗੱਲਾਂ ਦੱਸੀਆਂ ਨੇ।
ਉਹ ਮਾਂ, ਉਹਦੇ ਦਿਮਾਗ ਨੂੰ ਹੋਇਆ ਕੀ ਹੈਗਾ? ਤੈਨੂੰ ਮਾਇਆ ਤਾਈ ਦਾ ਪਤਾ ਨਹੀਂਗਾ? ਪਹਿਲਾਂ ਉਹਨੇ ਗੁਰਦੀਪ ਦੇ ਘਰ ਵਾਲੀ ਭਜਾਤੀ, ਲਾਲਾ ਚੁਗਲੀਆਂ ਉਹਦੇ।
ਨਾ ਚੁਗਲੀਆਂ ਉਹ ਲਾਊਗੀ?
ਤੈਨੂੰ ਕਿਹਨੇ ਕਿਹਾ ਹੈਗਾ?
ਸੁੱਖ, ਮੈਨੂੰ ਵੀ ਉਸੇ ਨੇ ਹੀ ਕਿਹਾ।
ਲੈ ਦੇਖ ਲਾ, ਨਾ ਤਾਂ ਉਹ ਇਹਦੇ ਉਂਗਲੇ ਲਾਈ ਜਾਂਦੇ, ਤੇਰੇ ਲਾਈ ਜਾਂਦੇ, ਤੁਹਾਨੂੰ ਆਪਸੀ ਲੜਾਈ ਜਾਂਦੀ ਹੈਗੀ ਉਹ। ਤੁਸੀਂ ਉਹਦੀਆਂ ਗੱਲਾਂ 'ਚ ਕਿਉਂ ਆ ਰਹੇ ਹੋ?
ਗੱਲ ਤਾਂ ਤੇਰੀ ਸਹੀ ਹੈਗੀ ਸੁੱਖ।
ਤੁਸੀਂ ਮੇਰੀ ਗੱਲ ਸੁਣੋ, ਜੇ ਤੁਹਾਨੂੰ ਯਕੀਨ ਨਹੀਂਗਾ, ਬਸ ਐਂ ਕਰ, ਮੈਂ ਤੇ ਮੰਮੀ ਤਾਂ ਉੱਥੇ ਖੜਦੇ ਆ ਕਮਰੇ 'ਚ, ਤੂੰ ਤਾਈ ਨੂੰ ਫੋਨ ਲਾ ਕੇ ਬੁਲਾ, ਠੀਕ ਆ? ਕਹਿੰਦੇ ਮੇਰੀ ਸੱਸ ਘਰੇ ਨਹੀਂ ਹੈਗੀ, ਕਿ ਤਾਈ ਸਾਡੇ ਘਰੇ ਆ ਕੇ ਜਾ ਮਾੜਾ ਜਿਹਾ।
ਮੈਂ ਐਂ ਕਹਿ ਦੂੰਗੀ ਵੀ ਹਾਂ ਮੰਮੀ ਘਰੇ ਹੈ ਨੀ ਗੀ ਤੇ ਵੀ ਤੁਸੀਂ ਮੇਰੇ ਕੋਲੇ ਆ ਜਾਓ।
ਹਾਂ ਠੀਕ ਆ, ਐਂ ਕਰੀ ਗੱਲ।
ਹਾਂ, ਜੇ ਉਹ ਚੁਗਲੀਆਂ ਕਰੀ ਜਾਂਦੇ ਉੱਤੋਂ ਫੜਾਂਗੇ ਉਹਨੂੰ, ਆਪਾਂ ਪਟਾਵਾਂਗੇ ਘਰ ਉੱਤੋਂ ਅੱਜ।
ਠੀਕ ਆ ਪੁੱਤ।
ਚਲ ਠੀਕ ਹੈ,
ਚੱਲ ਬੁਲਾ, ਠੀਕ ਆ ਤੈਨੂੰ ਚਲਾ ਜਾਵਾਂ।
ਮੈਨੂੰ ਫੋਨ ਫੜਾ ਦਿਓ।
ਹਾਂ, ਫੋਨ ਫੜਾ ਕੇ ਆਣਾ ਤੈਨੂੰ ਮੈਂ।
ਲੈ ਤਾਈ ਨੂੰ ਤਾਂ ਕਰਤਾ ਫੋਨ, ਆਉਂਦੀ ਹੋਊਗੀ। ਲੈ ਆ ਗਈ ਤਾਈ।
ਆ ਬੈਠੀ ਅਰਸ਼ ਤਾਂ ਪਤਾ ਨਹੀਂ ਕਿਵੇਂ ਕਰਿਆ ਫੋਨ।
ਤਾਈ ਮੇਰੇ ਤਾਂ ਮੰਮੀ ਘਰੇ ਹੈ ਨਹੀਂ ਸੀਗੀ, ਕੱਲੀ ਸੀ ਤੇ ਮੈਂ ਕਿਹਾ ਤੁਹਾਨੂੰ ਬੁਲਾ ਲਾਂ।
ਅੱਜ ਫੇਰ ਭਾਗ ਗਈ ਕਿਸੇ ਪਾਸੇ?
ਹੋਰ ਤਾਈ ਉਹ ਕਿੱਥੇ ਖੜਦੀ ਹੈ?
ਤੈਨੂੰ ਕਿਹਾ ਨਹੀਂ ਸੀ ਵੀ ਉਹਨੂੰ ਚੰਡ ਕੇ ਰੱਖਿਆ ਕਰ ਸੱਸ ਨੂੰ?
ਹਾਂ ਤਾਈ, ਕਰਤੀ ਫਿਰ ਮੈਂ ਵੀ ਸਿੱਧੀ।
ਹਾਂ, ਫੇਰ ਹੁਣ ਆ ਗਈ ਨਾ ਲੋਟ, ਐਂ ਕਰਿਆ ਕਰ ਰੋਜ਼।
ਸ਼ਬਾਸ਼ ਏ ਤਾਈ ਤੇਰੇ,
ਲੈ ਆ ਆਉਂਦੀ ਐ।
ਸਾਵਾਸੇ ਭੈਣੇ ਤੇਰੇ, ਤੂੰ ਜਿਹੜਾ ਵਧੀਆ ਕੀਤਾ, ਸਾਡੇ ਘਰ ਪੱਟਣ ਲੱਗ ਗਈ ਤੂੰ।
ਪਤਾ ਹੀ ਕੰਮ ਆ ਤੇਰਾ।
ਲੈ ਮੈਂ ਕੀ ਕਰ ਪੱਟਿਆਗਾ, ਤੁਸੀਂ ਆਪ ਚ ਹੀ ਲੜਦੇ ਹੋ ਸੱਸ ਨੂੰ।
ਹਾਂ
ਹਾਂ
ਅਸੀਂ ਤੇਰਾ ਕੀ ਵਿਗਾੜਤਾ ਸੀ? ਪਹਿਲਾਂ ਐਂ ਦੇਖ, ਦੱਸ, ਅਸੀਂ ਤੇਰੇ ਨਾਲ ਕਿੱਥੇ ਨਹੀਂ ਖੜੇ ਸੀ?
ਤਾਈ, ਸਿਆਣੀ ਬਹਿਣੀ ਹੈਗੀ ਆ ਤੂੰ,
ਲੈ ਮੈਂ ਕੀ ਸਿਆਣੀ ਬਿਆਣੀ ਆ? ਆਪ ਜੇ ਸੱਸ ਨੂੰ ਹਾਂ ਦੀ ਲੜਾਈ ਆ ਤੇ ਮੇਰਾ ਨਾਂ ਤੁਸੀਂ ਐਵੇਂ ਹੀ ਲਈ ਜਾਂਦੇ ਹੋ ਵੀ ਆਪੇ ਲੜੀ
ਹਜੇ ਤੂੰ ਸ਼ਰਮ ਤਾਂ ਕਰ।
ਤਾਈ ਤੂੰ ਹੀ ਮੇਰੀ ਸੱਸ ਨੂੰ ਉਂਗਲਾਂ ਲਾਈਆਂ, ਅਸੀਂ ਤਾਂ ਕਦੇ ਉਹੀ ਨਹੀਂ ਲੜੀਆਂ ਸੀਗੀਆਂ।
ਜਾਓ, ਉਸ ਘਰੋਂ ਕਿਵੇਂ ਨਿਬੜੋ? ਅੱਛਾ, ਮੇਰੇ ਅੱਖ ਤੋਂ ਲੜੀਓ,
ਹੁਣ ਉਹਦੇ ਕਾਲਜ ਠੰਡ ਪੈ ਗਈ, ਲੱਗ ਗਿਆ ਯਕੀਨ ਹੋ ਗਿਆ ਉਹਨੂੰ।
ਦੇਖ ਲੈ ਆਪ ਚ ਲੜਦੀਆਂ ਨਾ ਮੇਰਾ ਲੈਂਦੀਆਂ।
ਉਹੀ ਗੱਲ ਆ ਨੀ ਧੀਏ, ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਆਖੇ ਘਰ ਦਾ ਭੇਤੀ ਲੰਕਾ ਢਾਵੇ, ਜੇ ਤੂੰ ਉਹਨੂੰ ਘਰ ਦਾ ਭੇਤ ਦਿੱਤਾ ਤਾਂ ਹੀ ਉਹ ਬੋਲਦੀ ਸੀ।
ਮੰਮੀ ਮੈਂ ਕੋਈ ਭੇਦ ਨਹੀਂ ਦਿੱਤਾ, ਉਹਨੇ ਤਾਂ ਗੱਲਾਂ ਬਣਾ ਕੇ ਦੱਸੀਆਂ ਤੁਹਾਨੂੰ।
ਉਹੀ ਤਾਂ ਗੱਲ ਆ। ਮੇਰੀ ਸੁਣ ਲੈ ਗੱਲ ਮਾਂ, ਇਹ ਤਾਂ ਘਰੇ ਚੱਲਦੀ ਨੀ, ਠੀਕ ਆ? ਘਰੇ ਵੀ ਆਈ ਛਿੱਤਰ ਖਾਂਦੀ ਆ, ਠੀਕ ਆ, ਉਹਦੀ ਨੂੰਹ ਤੋਂ। ਆਹੀ ਉਹ ਤੁਹਾਡੇ ਚਲਾਉਂਦੀ ਚਾਹੁੰਦੀ ਹੈਗੀ ਵੀ ਤੁਹਾਡੇ ਫਿੱਟ ਪਵਾਵਾਂ ਮੈਂ।
ਉਹ ਤਾਂ ਕੁੜੇ ਇਹਦੀ ਨੂੰਹ ਤਾਂ ਬਲਾਈ ਸਿਆਣੀ ਹੈਗੀ, ਗੱਲ ਕਰ, ਉਹ ਆਪ ਇੱਧਰ ਦੀਆਂ ਉੱਧਰ ਕਰੀ ਜਾਂਦੀ ਆ।
ਆਪ ਲੁੱਤੇ ਲਾਉਂਦੀ ਫਿਰਦੀ ਰਹਿੰਦੀ ਆ।
ਚੱਲ ਮੰਮੀ ਆਪਾਂ ਉਹਨਾਂ ਦੇ ਘਰ ਤੋਂ ਕੀ ਲੈਣਾ, ਅੱਜ ਤਾਂ ਆਪਾਂ ਨੂੰ ਅਕਲ ਆ ਗਈ ਨਾ ਵੀ ਉਂਗਲਾਂ ਲਾਉਣ ਵਾਲੇ ਘਰ ਪੱਟਦੇ ਆ।
ਸਹੀ
ਆਪਾਂ
ਚਲ ਅੱਜ ਤੋਂ ਬਾਅਦ ਨਾ
ਗੱਲ ਆ।
ਅੱਜ ਤੋਂ ਬਾਅਦ ਕਿਸੇ ਦੀ ਨਹੀਂ ਸੁਣਦੇ।
ਇਹੋ ਜਿਹਾ ਕੰਮ ਕਰਿਓ।
ਚੱਲ ਨੀ ਧੀਏ, ਕਰ ਰੋਟੀ ਟੁੱਕ ਤੇ ਵਗ ਜਾ। ਵਧੀਆ ਜਿਹੜਾ ਮਸਲਾ ਹੁਣੇ ਸੁਲਝ ਗਿਆ, ਨਹੀਂ ਸਾਨੂੰ ਕੀ ਪਤਾ ਲੱਗਦਾ ਵੀ ਕੀ ਗੱਲ ਆ।
ਉਹਦਾ ਸ਼ੁਕਰ ਆ ਮੈਂ ਆ ਗਿਆ ਤੁਹਾਡੇ ਉੱਪਰ, ਪਤਾ ਲੱਗ ਗਿਆ ਮੈਨੂੰ। ਇਹ ਪਤਾ ਨਹੀਂ ਕਿੰਨਾ ਕੁ ਵਾਧਾ ਵਧਾਉਣਾ ਸੀਗਾ।
ਚੱਲ ਠੀਕ ਆ ਮੰਮੀ, ਮੈਂ ਕੰਮ।
ਉਹਦੇ ਮੈਂ ਗੋਲਾ ਨਹੀਂ ਗੱਲ ਨੂੰ, ਚੱਲ ਮੈਂ ਊਂ ਵੈਸੇ ਕੋਈ ਗੱਲਬਾਤ ਹੋ ਗਈ ਹੋਣੀ।
ਉੱਤੇ ਤਾਂ 15 ਦਿਨ ਹੋ ਗਏ ਗੱਲ ਚੱਲੀ ਜਾਂਦੀ ਨੂੰ।
ਤੇਰੇ ਮਾੜਾ ਮੋਟਾ ਮਾਂ ਤੂੰ ਤਾਂ ਸਿਆਣੀ ਸੀਗੀ, ਤੈਨੂੰ ਤਾਂ ਪਤਾ ਨਹੀਂ ਸੀ ਤਾਈ ਦਾ।
ਤੇ ਭਾਈ ਹੁਣ ਕੀ ਪਤਾ ਹੁੰਦਾਗਾ, ਅਗਲੇ ਨੇ ਤਾਂ ਮੈਨੂੰ ਇੰਨੀ ਗੱਲ ਬਣਾ ਕੇ ਗੋਲ ਮੋਲ ਕਰਕੇ ਕਹੀ ਤੇ ਮੈਨੂੰ ਯਕੀਨ ਆ ਗਿਆ।
ਉਹ ਤਾਂ ਜਿਹੜਾ ਬੰਦਾ ਚੂਨੇ ਲਾਊ ਘਰ ਪੱਟੂ ਤਾਂ ਇਹੋ ਜਿਹਾ ਕੋਈ ਕਰਦਾ ਹੁੰਦਾ, ਫਿਰ ਉਹਦਾ ਯਕੀਨ ਦਵਾ ਦਿੰਦਾ ਹੁੰਦਾ ਚੰਗੀ ਤਰ੍ਹਾਂ।
ਚੱਲ ਕੋਈ ਨਾ ਪੁੱਤ, ਜਿਹੜੀ ਗੱਲ ਹੋਣੀ ਸੀ ਹੋ ਗਈ। ਚਲੋ ਬਣਾ ਰੋਟੀ ਟੁੱਕ।
ਚਲੋ ਕਰ ਲਓ ਰੁਕਦਾ, ਅੱਜ ਤੋਂ ਨਾ ਵਾਧਾ ਹੈ ਕੁਛ ਕਰਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ
ਤੇ ਇਸ ਤਰ੍ਹਾਂ ਦੀਆਂ ਪਰਿਵਾਰਕ ਵੀਡੀਓ ਦੇਖਣ ਲਈ ਸਾਡਾ ਸਾਂਝਾ ਵਿਰਸਾ ਚੈਨਲ Subscribe ਜ਼ਰੂਰ ਕਰੋ ਜੀ।
ਤੇ ਵੱਧ ਤੋਂ
ਧੰਨਵਾਦ।
ਧੰਨਵਾਦ।
ਵੱਧ ਲਾਈਕ, ਕਮੈਂਟ, ਸ਼ੇਅਰ ਵੀ ਕਰਿਓ। ਧੰਨਵਾਦ ਜੀ।